ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੀਜ਼ਰ ਬਾਰੇ। ਵੀ ਕਈ ਵਾਰੀ ਪ੍ਰੋਬਲਮ ਪੈਂਦੀ ਆ ਵੀ ਜਿਹੜੇ ਗੀਜ਼ਰ ਹੁੰਦੇ ਆ ਨਾ, ਗੀਜ਼ਰ ਨੂੰ ਜਿਹਨਾਂ ਦਾ ਸ਼ੂ ਹੁੰਦਾ, ਉਹ ਕਈ ਵਾਰੀ ਇਹ ਹੁੰਦਾ ਵੀ ਖਰਾਬ ਹੋ ਜਾਂਦਾ। ਖਰਾਬ ਹੋਣ ਦਾ ਕਾਰਨ ਕੀ ਹੁੰਦਾ, ਜਾਂ ਪਲੱਗ ਵਿੱਚ ਲਾਈਏ, ਪਲੱਗ ਵੀ ਉਹ ਲੂਜ਼ ਹੋ ਜਾਂਦਾ, ਸੜ ਜਾਂਦੇ ਆ, ਮਤਲਬ ਕਿ ਇੱਦਾਂ ਦੇ ਹੋ ਜਾਂਦੇ ਆ। ਤੁਸੀਂ ਦੇਖ ਰਹੇ ਹੋ ਇਹ ਪਲੱਗ, ਇਹ ਨਾ ਨੋਰਮਲ ਪਲੱਗ ਆ, ਨੋਰਮਲ ਪਲੱਗ ਦੇ ਵਿੱਚ ਗੀਜ਼ਰ ਦਾ ਪੁਆਇੰਟ ਦਿੱਤਾ ਸੀਗਾ, ਠੀਕ ਆ ਜੀ, ਅਤੇ ਇਹ ਸੜ ਗਿਆ ਸੀਗਾ। ਕਾਰਨ ਕੀ ਆ ਇਹਦੇ ਵਿੱਚ? ਇਹ ਹੁੰਦਾ ਕਈ ਲੋਕ ਜਿਹੜੀਆਂ ਹੁੰਦੀਆਂ ਸਿੱਧੀਆਂ ਤਾਰਾਂ ਲਾ ਦਿੰਦੇ ਆ, ਜਿਸ ਦੇ ਨਾਲ ਇਹ ਹੁੰਦਾ ਕਿ ਜਿਹੜੀਆਂ ਤਾਰਾਂ ਸਪਾਰਕਿੰਗ ਦੇ ਦੇ ਕੇ, ਦੇ ਦੇ ਕੇ ਅਤੇ ਇਹ ਪਲੱਗ ਲੂਜ਼ ਹੋ ਜਾਂਦਾ ਅਤੇ ਉਹਨਾਂ ਨੂੰ ਵਾਰ-ਵਾਰ ਬਦਲਣਾ ਪੈਂਦਾ, ਠੀਕ ਆ। ਅਤੇ ਕਈ ਵਾਰ ਇਹ ਹੁੰਦਾ ਜੇ ਪਲੱਗ ਲੱਗਿਆ ਵੀ ਹੁੰਦਾ, ਜੇ ਮੰਨ ਕੇ ਚਲੋ ਆਪਾਂ ਆਹ ਪਲੱਗ ਦੇਖ ਲੈਂਦੇ ਹਾਂ, ਇਹ ਪਲੱਗ ਵੀ ਗੀਜ਼ਰ ਦੇ ਨਾਲ ਲਾਇਆ ਸੀਗਾ। ਇਹ ਪਲੱਗ ਇਹ ਕਾਰਨ ਕਿਵੇਂ ਸੜਿਆ, ਕਾਰਨ ਕੀ ਸੀਗਾ? ਨੋਰਮਲ ਸ਼ੂ ਸੀਗਾ, ਨੋਰਮਲ ਪਲੱਗ ਸੀਗਾ ਅਤੇ ਗੀਜ਼ਰ ਨੂੰ ਲੱਗਿਆ ਹੋਇਆ ਸੀ। ਅਤੇ ਜਦੋਂ ਆਪਾਂ ਇਹਨੂੰ ਵਾਰ-ਵਾਰ ਇਹ ਲਾਉਂਦੇ ਹਾਂ, ਪਾਉਂਦੇ ਹਾਂ, ਫਿੱਟ ਕਰਦੇ ਹਾਂ, ਠੀਕ ਆ ਜੀ, ਕੱਢਦੇ ਹਾਂ, ਅਤੇ ਉਹ ਕਾਰਨ ਕੀ ਆ, ਜਿਹੜੀਆਂ ਇਹਨਾਂ ਦੀਆਂ ਆਪਾਂ ਦੇਖਦੇ ਨਹੀਂ ਹੈ, ਇਹਨਾਂ ਦੀਆਂ ਜਿਹੜੀਆਂ ਪਿੰਨਾਂ ਹੁੰਦੀਆਂ ਨਾ, ਇਹ ਜਿਹੜੀਆਂ ਪਿੰਨਾਂ ਹੁੰਦੀਆਂ, ਇਹ ਪਿੰਨਾਂ ਲੂਜ਼ ਹੋ ਜਾਂਦੀਆਂ, ਠੀਕ ਆ। ਅਤੇ ਜਿਸ ਦੇ ਨਾਲ ਇਹ ਹੁੰਦਾ ਕਿ ਉਹ ਪਿੰਨਾਂ ਦੇ ਲੂਜ਼ ਹੋਣ ਕਰਕੇ ਜਿਹੜੀ ਆਪਾਂ ਜਦੋਂ ਸਵਿੱਚ ਔਨ ਕਰਦੇ ਹਾਂ ਨਾ, ਅਤੇ ਉਹ ਸਪਾਰਕਿੰਗ ਦੇਣ ਲੱਗ ਜਾਂਦੀਆਂ, ਅਤੇ ਜਿਸ ਦੇ ਨਾਲ ਕਿ ਵੀ ਗੀਜ਼ਰ ਨੂੰ ਵੀ ਕਦੀ ਗੀਜ਼ਰ ਵੀ ਚੱਲਦਾ ਬੰਦ ਹੋ ਜਾਂਦਾ, ਚੱਲਦਾ ਬੰਦ ਹੋ ਜਾਂਦਾ। ਇਹ ਲੂਜ਼ ਹੋਣ ਦਾ ਕਾਰਨ ਇਹ ਹੈ ਵੀ ਆਪਾਂ ਜਿਹੜੇ ਸੁੱਚ ਲਾਉਂਦੇ ਹਾਂ, ਪਲੱਗ ਲਾਉਂਦੇ ਹਾਂ ਹੈ ਨਾ, ਅਤੇ ਉਹਦੇ ਨਾਲ ਇਹ ਸੀਗਾ ਵੀ ਇਹ ਚੀਜ਼ਾਂ ਲੂਜ਼ ਨਹੀਂ ਹੋਣੀਆਂ ਚਾਹੀਦੀਆਂ। ਮਤਲਬ ਕਿ ਗੀਜ਼ਰ ਵਾਸਤੇ ਹਮੇਸ਼ਾ ਹੀ ਪਾਵਰ ਪਲੱਗ ਚਾਹੀਦਾ ਆਪਾਂ ਨੂੰ, ਠੀਕ ਆ ਜੀ। ਪਾਵਰ ਪਲੱਗ ਚਾਹੀਦਾ, ਪਾਵਰ ਹੀ ਸੁੱਚ ਚਾਹੀਦਾ ਇਹਨਾਂ ਨੂੰ, ਤਾਂ ਜੋ ਅਤੇ ਹਿੱਲਣ ਦੇ ਪਲੱਗ ਦੇ ਲਾਉਣ ਦੇ ਨਾਲ, ਕੱਢਣ ਲਾਉਣ ਦੇ ਨਾਲ ਵੀ ਲੂਜ਼ ਨਾ ਹੋਵੇ ਅਤੇ ਜਿੰਨੀਆਂ ਪਿੰਨਾਂ ਪ੍ਰੋਪਰ ਸਹੀ ਤਰੀਕੇ ਨਾਲ ਲੱਗੀਆਂ ਹੋਣੀਆਂ ਚਾਹੀਦੀਆਂ। ਦੂਜੇ ਨੰਬਰ 'ਤੇ ਕੀ ਹੁੰਦਾ ਵੀ ਜਿਹੜਾ ਇਹਦਾ ਸੁੱਚ ਹੁੰਦਾ, ਆਪਾਂ ਸੁੱਚ ਕਿਹੜਾ ਲਾਉਂਦੇ ਹਾਂ ਗੀਜ਼ਰ ਨੂੰ? ਆਮ ਸਿੰਪਲ ਸੁੱਚ ਲਾ ਦਿੰਦੇ ਹਾਂ ਇੱਦਾਂ ਦਾ, ਠੀਕ ਹੈ ਜੀ। ਇਹ ਨੋਰਮਲ ਸੁੱਚ ਲਾ ਦਿੰਦੇ ਹਾਂ। ਆ ਵੀ ਇਹ ਵੀ ਸੁੱਚ ਨਾ ਮਤਲਬ ਕਿ ਖਰਾਬ ਹੋਇਆ ਪਿਆ ਸੀ, ਆ ਵੇਖੋ, ਆ ਵੀ ਸਵਿੱਚ ਔਨ ਨਹੀਂ ਹੋ ਰਿਹਾ ਹੈਗਾ। ਕਾਰਨ ਕੀ ਹੈ? ਆਪਾਂ ਗੀਜ਼ਰ ਨੂੰ ਹਮੇਸ਼ਾ ਵਾਸਤੇ ਜਿਹੜਾ ਸੁੱਚ ਲਾਉਣਾ ਨਾ, ਸਵਿੱਚ ਵੀ ਆਪਾਂ ਨੂੰ ਹੈਵੀ ਲਾਉਣਾ ਚਾਹੀਦਾ। ਬਟ ਇਹ ਵੀ ਸਵਿੱਚ ਵੀ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ, ਕਿਉਂਕਿ ਇਹ ਜਿਹੜਾ ਸਵਿੱਚ ਹੈਗਾ, ਇਹ ਨੋਰਮਲ ਸਵਿੱਚ ਆ। ਸਵਿੱਚ ਆਪਾਂ ਨੂੰ ਉਹ ਲਾਉਣਾ ਚਾਹੀਦਾ ਜਿਵੇਂ ਕਿ ਜਿਹਦੇ ਵਿੱਚ ਨਿਊਟਰਲ ਵੀ ਕੱਟੀ ਜਾਵੇ ਅਤੇ ਫੇਸ ਵੀ ਕੱਟਿਆ ਜਾਵੇ। ਅਤੇ ਆਮ ਤਾਂ ਮੋਡਿਊਲ ਸ਼ੀਟਾਂ ਚੱਲਦੀਆਂ, ਉਹਨਾਂ ਦੇ ਵਿੱਚ ਤਾਂ ਵੈਸੇ ਆਪਾਂ ਨੂੰ DP ਵਗੈਰਾ ਲਾ ਦੇਣਾ ਚਾਹੀਦਾ। ਕਾਰਨ ਇਹ ਹੁੰਦਾ ਕਿ DP ਦੇ ਨਾਲ ਜਦੋਂ ਮੰਨ ਕੇ ਚੱਲੋ ਕਈ ਵਾਰੀ ਸ਼ਾਰਟ ਵੀ ਹੋ ਜਾਂਦੇ ਆ, ਗੀਜ਼ਰ ਸ਼ਾਰਟ ਹੋ ਜਾਂਦੇ ਆ, ਪਾਣੀ ਗਰਮ ਹੋਵੇ ਹੈ ਨਾ, ਅਤੇ ਉਹਦੇ ਵਿੱਚ ਇਹ ਹੁੰਦਾ ਵੀ ਆਪਾਂ ਉਸ ਦਾ ਸਵਿੱਚ DP ਕੱਟ ਕੇ ਅਤੇ ਆਪਾਂ ਪਾਣੀ ਵਰਤ ਸਕਦੇ ਹਾਂ। ਅਤੇ ਜੇ ਮੰਨ ਕੇ ਚੱਲੋ ਵੀ ਆਪਾਂ ਨੋਰਮਲ ਸੁੱਚ ਲਾਈ ਹੋਵੇ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਆਹ ਨੋਰਮਲ ਸੁੱਚ ਲਾਈ ਹੋਵੇ, ਫਰਜ਼ ਕਰੋ ਵੀ ਜਿਹੜੀ ਸਪਲਾਈ ਹੁੰਦੀ ਆ ਮਗਰ ਵਾਲੀ ਬੈਕ ਸਾਈਡ ਦੀ, ਉਹ ਜਿਵੇਂ ਜਿੱਥੇ ਤਾਂ 3 ਫੇਸ ਨਹੀਂ ਹੈਗੇ, ਜਿੱਥੇ ਨਿਊਟਰਲ ਫੇਸ ਹੁੰਦੀ ਆ, ਅਤੇ ਉੱਥੇ ਆਪਾਂ ਕੀ ਕਰਦੇ ਹਾਂ, ਕਈ ਵਾਰੀ ਆਉਣ ਜਾਣ ਪੁਣੇ ਦੇ ਵਿੱਚ ਕਈ ਵਾਰੀ ਤਾਰਾਂ ਆਪਾਂ ਆਪ ਹੀ ਇੱਧਰ ਉੱਧਰ ਕਰ ਦਿੰਦੇ ਹਾਂ। ਉਹ ਕਾਰਨ ਕੀ ਹੁੰਦਾ ਅਤੇ ਜਿਹੜੀ ਨਿਊਟਰਲ ਵਾਲੀ ਜਗ੍ਹਾ 'ਤੇ ਉਹ ਫੇਸ ਆ ਜਾਂਦਾ ਅਤੇ ਫੇਸ ਵਾਲੀ ਜਗ੍ਹਾ 'ਤੇ ਕੀ ਹੁੰਦਾ, ਨਿਊਟਰਲ ਆ ਜਾਂਦਾ। ਅਤੇ ਉਹ ਜਦੋਂ ਕੀ ਹੁੰਦਾ, ਜਿਹੜਾ ਕਰੰਟ ਹੁੰਦਾ ਨਾ, ਕਰੰਟ ਉਹ ਨਿਊਟਰਲ ਦੇ ਵਿੱਚ ਦੀ ਹੋ ਕੇ ਸਿੱਧਾ ਵਿੱਚ ਦੀ ਕਰੰਟ ਹੀ ਕਰੰਟ ਕੱਟਿਆ ਨਹੀਂ ਜਾਂਦਾ ਅਤੇ ਨਿਊਟਰਲ ਹੀ ਜਾਣੀ ਕਿ ਨਿਊਟਰਲ ਹੀ ਕੱਟੀ ਜਾਂਦੀ ਆ, ਕਰੰਟ ਨਹੀਂ ਕੱਟਿਆ ਜਾਂਦਾ ਹੈਗਾ, ਕਰੰਟ ਘੁੰਮਦਾ ਰਹਿੰਦਾ। ਜੇ ਫਰਜ਼ ਕਰੋ ਕਿ ਗੀਜ਼ਰ ਆਪਣਾ ਸ਼ਾਰਟ ਹੋ ਜਾਂਦਾ, ਸ਼ਾਰਟ ਹੋਣ ਦੇ ਨਾਲ ਇਹ ਹੁੰਦਾ ਵੀ ਉਹ ਕਰੰਟ ਆਪਾਂ ਨੂੰ ਲੱਗ ਸਕਦਾ। ਇਸ ਲਈ ਆਪਾਂ ਨੂੰ ਸੁੱਚ ਕਿਹੜੇ ਲਾਉਣੇ ਚਾਹੀਦੇ ਆ? ਆਪਾਂ ਨੂੰ ਸੁੱਚ ਲਾਉਣੇ ਚਾਹੀਦੇ ਆ ਜਾਂ ਤਾਂ ਜੇ ਆਪਾਂ ਮੰਨ ਕੇ ਚਲੋ ਵੀ ਨੋਰਮਲ ਫਿਟਿੰਗ ਜਾਂ ਓਪਨ ਲਾਉਣਾ ਹੋਵੇ ਅਤੇ ਜਾਂ ਰਵਿੰਦਰਾ ਕੰਪਨੀ ਦਾ ਜਾਂ ਹੋਰ ਨਿਰੋਲ ਕੰਪਨੀ ਜਾਂ ਹੋਰ ਤਰ੍ਹਾਂ ਦੇ ਸਾਨੂੰ ਇੱਦਾਂ ਦੇ ਸਵਿੱਚ ਲਾ ਲੈਣੇ ਚਾਹੀਦੇ ਆ। ਨੋਰਮਲ ਘਰੇ ਆਮ ਫਿਟਿੰਗ ਦੇ ਵਿੱਚ ਓਪਨ ਜੇ ਲਾਉਣਾ ਹੋਵੇ। ਅਤੇ ਜੇ ਮੰਨ ਕੇ ਚਲੋ ਵੀ ਆਪਾਂ ਆਪਣੀ ਕੋਈ ਫਿਟਿੰਗ ਹੈਗੀ ਆ, ਉਹ ਅੰਡਰਗਰਾਊਂਡ ਹੈਗੀ ਆ, ਉਹਦੇ ਵਿੱਚ ਤਾਂ ਆਪਾਂ ਨੂੰ ਜਿਹੜੇ ਲਾਉਣੇ ਚਾਹੀਦੇ ਆ ਉਹ DP ਸੁੱਚ ਹੀ ਵਰਤਣੇ ਚਾਹੀਦੇ ਆ, ਜਿਸ ਦੇ ਨਾਲ ਇਹ ਹੋਊਗਾ ਕਿ ਇਹ ਚੀਜ਼ ਸੇਫ ਰਹਿੰਦੀ ਆ ਅਤੇ ਮਕੈਨੀਕਲ ਜੋ ਆਣ ਕੇ ਸਰਵਿਸ ਕਰਦਾ ਉਹਨਾਂ ਨੂੰ ਵੀ ਸੌਖਾ ਹੋ ਜਾਂਦਾ, ਕਿਉਂਕਿ ਸਾਰੀ ਮੇਨ ਕੱਟਣ ਦੀ ਸਪਲਾਈ ਦੀ ਲੋੜ ਨਹੀਂ ਪੈਂਦੀ ਗੀ। ਓਨਲੀ ਸਪਲਾਈ ਉਹ ਇਕੱਲੀ ਗੀਜ਼ਰ ਦੀ ਕੱਟਣ ਦੀ ਲੋੜ ਪੈਂਦੀ ਆ। ਮਤਲਬ ਕਿ ਜਿਵੇਂ ਕਿ ਫਰਜ਼ ਕਰੋ ਆਪਾਂ ਸਰਵਿਸ ਕਰਨੀ ਆ ਗੀਜ਼ਰ ਦੀ, ਅਤੇ ਆਪਾਂ ਨੂੰ ਇਕੱਲਾ ਉਹਦੇ ਵਿੱਚ ਨਿਊਟਰਲ ਵੀ ਕੱਟਿਆ ਜਾਣਾ ਅਤੇ ਫੇਸ ਵੀ ਕੱਟਿਆ ਜਾਣਾ, ਠੀਕ ਆ। ਅਤੇ DP ਦਾ ਸੁੱਚ ਤਾਂ ਬਹੁਤ ਵਧੀਆ ਬੈਸਟ ਆ ਅਤੇ ਚੰਗੀ ਕੁਆਲਿਟੀ ਦੇ ਲਾਉਣੇ ਚਾਹੀਦੇ ਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰ ਦੇਣਾ ਅਤੇ ਧੰਨਵਾਦ ਜੀ।